ਸਰਕਾਰ ਦੇ ਅਧਿਕਾਰੀਆਂ ਦੇ ਐਸੇ ਜ਼ਬਰ ਨੂੰ ਕੰਡੈਮ ਕਰਦੀ ਹੈ ਔਰ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਦੀ ਡਿਮਾਂਡ ਕਰਦੇ। ਸਫਾਈ ਦਾ ਕਿੱਤਾ ਆਸਾਨ ਨਹੀਂ ਹੈ। ਅਨਹਾਈਜੀਨ, ਇਹ ਕੋਈ ਇਕਵਿਪਮੈਂਟ ਨਹੀਂ ਦਿੰਦੇ, ਨਾ ਤਾਂ ਉਹਨਾਂ ਨੂੰ ਕੋਈ ਲੇਟੈਸਟ ਟੈਕਨੋਲੋਜੀ ਦਿੱਤੀ ਹੈ, ਉਹ ਫਿਰ ਵੀ ਔਖੇ ਹਾਲਾਤਾਂ ਦੇ ਵਿੱਚ ਕੰਮ ਕਰ ਰਹੇ। ਮਾਫੀਆ ਦੇ ਖਿਲਾਫ ਤਾਂ ਅਸੀਂ ਲੜਾਈ ਲੜਦੇ ਹੀ ਸੀ। ਇੱਥੇ ਆ ਕੇ ਪਤਾ ਲੱਗਿਆ ਵੀ ਇੱਥੇ ਤਾਂ ਕੂੜਾ ਮਾਫੀਆ ਵੀ ਹੈਗਾ ਇੱਕ, ਜਿਹੜਾ ਕੂੜਾ ਚੁੱਕਣ ਵਾਲਿਆਂ ਤੋਂ ਵੀ 1000 2000 ਰੁਪਇਆ ਮਹੀਨੇ ਦਾ ਉਗਰਾਹ ਰਿਹਾ। ਪੰਜਾਬ ਦੀ ਆਮ ਪਾਰਟੀ ਨੇ ਇਲੈਕਸ਼ਨ ਦੇ ਵਿੱਚ 2022 ਦੇ ਵਿੱਚ ਇਹ ਪ੍ਰੋਮਿਸ ਕੀਤਾ ਸੀ ਪੰਜਾਬੀਆਂ ਨੂੰ ਕਿ ਅਸੀਂ ਸਾਰੇ ਹੀ ਕੱਚੇ ਕਾਮੇ ਪੱਕੇ ਕਰਾਂਗੇ। ਤੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਆਮ ਪਾਰਟੀ ਦੀ ਸਰਕਾਰ ਇਹ ਵੇਰਵਾ ਜਾਰੀ ਕਰੇ ਕਿ ਕਿਉਂ ਅਜੇ ਤੱਕ ਕਾਰਪੋਰੇਸ਼ਨ ਦੇ ਕਾਮੇ ਪੱਕੇ ਨਹੀਂ ਕੀਤੇ। Mafia, land mafia, drug mafia ਤਾਂ ਇਹਦੇ ਕੋਲ ਹੈ ਹੀ, ਲੇਕਿਨ ਐਜੂਕੇਸ਼ਨ ਮਾਫੀਆ ਵੀ ਹੈ ਇਹਦੇ ਕੋਲ, ਹੈਲਥ ਮਾਫੀਆ ਵੀ ਹੈ, ਪਰ ਇਹ ਕੂੜਾ ਮਾਫੀਆ ਵੀ ਇਹਨੇ ਪੈਦਾ ਕਰ ਲਿਆ ਆ। ਇਹ ਸਾਡੇ ਸਾਰਿਆਂ ਲਈ ਬਹੁਤ ਹੀ ਦੁੱਖ ਦੀ, ਅਫਸੋਸ ਦੀ ਔਰ ਚਿੰਤਾ ਦੀ।
ਜਸਦੇਵ ਸਿੰਘ ਸੇਖੋਂ ਨੂੰ ਬਰਖਾਸਤ ਕਰੋ। ਜਸਦੇਵ ਸਿੰਘ ਸੇਖੋਂ ਨੂੰ ਬਰਖਾਸਤ ਕਰੋ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ।
ਪਿਛਲੇ ਦਿਨੀਂ ਜੋ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਸਫਾਈ ਕਰਮਚਾਰੀਆਂ ਦੇ ਨਾਲ ਮਿਸਬਿਹੇਵ ਕੀਤਾ ਗਿਆ ਜੁਆਇੰਟ ਕਮਿਸ਼ਨਰ ਦੀ ਤਰਫੋਂ, ਬਹੁਜਨ ਸਮਾਜ ਪਾਰਟੀ ਨੇ ਸਹਾਇਕ ਕਮਿਸ਼ਨਰ ਨੇ ਜੋ ਮਿਸਬਿਹੇਵ ਕੀਤਾ ਕਰਮਚਾਰੀਆਂ ਨਾਲ, ਸਭ ਤੋਂ ਪਹਿਲਾਂ ਤਾਂ ਅਸੀਂ ਚਾਹੁੰਦੇ ਹਾਂ ਕਿ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਬਿਨਾਂ ਕਿਸੇ ਦੇਰੀ ਤੋਂ, SC/ST act ਲਗਾ ਕੇ, ਤਾਂ ਕਿ ਅੱਗੇ ਨੂੰ ਕੋਈ ਅਧਿਕਾਰੀ, ਕਿਉਂਕਿ ਸਫਾਈ ਦਾ ਕਿੱਤਾ ਆਸਾਨ ਨਹੀਂ ਹੈ। ਅਨਹਾਈਜੀਨ, ਇਹ ਕੋਈ ਇਕਵਿਪਮੈਂਟ ਨਹੀਂ ਦਿੰਦੇ ਸਫਾਈ ਕਰਮਚਾਰੀਆਂ ਨੂੰ ਕੋਈ ਐਸੇ, ਨਾ ਤਾਂ ਉਹਨਾਂ ਨੂੰ ਕੋਈ ਲੇਟੈਸਟ ਟੈਕਨੋਲੋਜੀ ਦਿੱਤੀ ਆ, ਉਹ ਫਿਰ ਵੀ ਔਖੇ ਹਾਲਾਤਾਂ ਦੇ ਵਿੱਚ ਕੰਮ ਕਰ ਰਹੇ। ਲੇਕਿਨ ਔਖੇ ਹਾਲਾਤਾਂ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਬਿਲਕੁਲ ਕੰਟਰੈਕਟ ਸਿਸਟਮ ਤੇ ਰੱਖਿਆ ਆ, ਨਾ ਤਾਂ ਉਹਨਾਂ ਨੂੰ ਪੱਕੇ ਕੀਤਾ ਜਾ ਰਿਹਾ ਔਰ ਉਲਟਾ ਉਹਨਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ, ਅਪਮਾਨ ਕੀਤਾ ਜਾ ਰਿਹਾ। ਤਾਂ ਬਹੁਜਨ ਸਮਾਜ ਪਾਰਟੀ ਸਰਕਾਰ ਦੇ ਅਧਿਕਾਰੀਆਂ ਦੇ ਐਸੇ ਜ਼ਬਰ ਨੂੰ ਕੰਡੈਮ ਕਰਦੀ ਹੈ ਔਰ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਦੀ ਡਿਮਾਂਡ ਕਰਦੇ ਹਾਂ। ਔਰ ਬਾਕੀ ਜਿਹੜਾ ਕੱਚੇ ਕਰਮਚਾਰੀਆਂ ਨੂੰ ਪੱਕੇ ਕਰਨ ਦਾ ਵਾਅਦਾ ਇਹ ਪੰਜਾਬ ਦੀ ਆਮ ਪਾਰਟੀ ਨੇ ਇਲੈਕਸ਼ਨ ਦੇ ਵਿੱਚ 2022 ਦੇ ਵਿੱਚ ਇਹ ਪ੍ਰੋਮਿਸ ਕੀਤਾ ਸੀ ਪੰਜਾਬੀਆਂ ਨੂੰ ਕਿ ਅਸੀਂ ਸਾਰੇ ਹੀ ਕੱਚੇ ਕਾਮੇ ਪੱਕੇ ਕਰਾਂਗੇ। ਤੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਆਮ ਪਾਰਟੀ ਦੀ ਸਰਕਾਰ ਇਹ ਵੇਰਵਾ ਜਾਰੀ ਕਰੇ ਕਿ ਕਿਉਂ ਅਜੇ ਤੱਕ ਕਾਰਪੋਰੇਸ਼ਨ ਦੇ ਕਾਮੇ ਪੱਕੇ ਨਹੀਂ ਕੀਤੇ ਔਰ ਬਿਨਾਂ ਕਿਸੇ ਦੇਰੀ ਤੋਂ ਉਹਨਾਂ ਨੂੰ ਪੱਕੇ ਕਰਨਾ ਚਾਹੀਦਾ। ਔਰ ਇਸ ਤੋਂ ਇਲਾਵਾ ਵੀ ਮੈਨੂੰ ਤਾਂ ਅਫਸੋਸ ਹੁੰਦਾ ਇਹ ਗੱਲ ਕਰਦੇ ਨੂੰ ਕਿ ਡਰੱਗ ਮਾਫੀਆ ਦੇ ਖਿਲਾਫ ਤਾਂ ਅਸੀਂ ਲੜਾਈ ਲੜਦੇ ਹੀ ਸੀ, ਇੱਥੇ ਆ ਕੇ ਪਤਾ ਲੱਗਿਆ ਵੀ ਇੱਥੇ ਤਾਂ ਕੂੜਾ ਮਾਫੀਆ ਵੀ ਹੈਗਾ ਇੱਕ, ਜਿਹੜਾ ਕੂੜਾ ਚੁੱਕਣ ਵਾਲਿਆਂ ਤੋਂ ਵੀ 1000 2000 ਰੁਪਇਆ ਮਹੀਨੇ ਦਾ ਉਗਰਾਹ ਰਿਹਾ। ਤੋ ਇਸ ਕਰਕੇ ਸਰਕਾਰ ਇੰਨਾ ਨੀਚੇ ਗਿਰ ਜਾਏਗੀ ਕਿ ਕੂੜਾ ਮਾਫੀਆ ਵੀ ਤਿਆਰ ਕਰ ਲਊਗੀ। Sand mafia, land mafia, drug mafia ਤਾਂ ਇਹਦੇ ਕੋਲ ਹੈ ਹੀ, ਲੇਕਿਨ ਐਜੂਕੇਸ਼ਨ ਮਾਫੀਆ ਵੀ ਹੈ ਇਹਦੇ ਕੋਲ, ਇਹਦੇ ਕੋਲ ਹੈਲਥ ਮਾਫੀਆ ਵੀ ਹੈ, ਪਰ ਇਹ ਕੂੜਾ ਮਾਫੀਆ ਵੀ ਇਹਨੇ ਪੈਦਾ ਕਰ ਲਿਆ ਆ। ਇਹ ਸਾਡੇ ਸਾਰਿਆਂ ਲਈ ਬਹੁਤ ਹੀ ਦੁੱਖ ਦੀ, ਅਫਸੋਸ ਦੀ ਔਰ ਚਿੰਤਾ ਦੀ। ਔਰ ਸਰਕਾਰ ਨੂੰ ਸਾਡਾ ਇਹ ਕਹਿਣਾ ਕਿ ਉਹ ਆਪਣੇ ਇਸ ਪਾਲਿਸੀ ਪ੍ਰੋਗਰਾਮ 'ਚ ਤਬਦੀਲੀ ਕਰੇ ਔਰ ਸਫਾਈ ਕਰਮਚਾਰੀਆਂ ਦੀ ਜੋ ਜੈਨੂਅਨ ਡਿਮਾਂਡ ਆ, ਉਹਦੇ ਤੇ ਗੌਰ ਕਰੇ ਔਰ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਮੈਮੋਰੰਡਮ ਸਾਡੇ ਸਾਥੀ ਕਮਿਸ਼ਨਰ ਸਾਹਿਬ ਨੂੰ ਦੇ ਰਹੇ ਆ, ਇਹਨੂੰ ਸੰਜੀਦਗੀ ਨਾਲ ਲੈ ਕੇ ਪੰਜਾਬ ਸਰਕਾਰ ਇਹਦੇ ਤੇ ਬਣਦੀ ਕਾਰਵਾਈ ਕਰੇ।
ਦਰਜਾ 4 ਮੁਲਾਜ਼ਮ ਦੀ ਗੱਲ ਕਰੀਏ, ਲੁਧਿਆਣੇ ਕੋਲ ਅੱਜ ਸਾਰੇ ਸਰਮਾਏਦਾਰ ਕੋਲ, ਉਹਨਾਂ ਲੋਕਾਂ ਕੋਲ ਹੈਗੀ ਆ ਜਿਹੜੇ ਲੋਕ ਤਾਕਤਵਰ ਤੇ ਕਿਤੇ ਨਾ ਕਿਤੇ ਸਾਰਾ ਕੁਝ ਆਪਣੇ ਹੱਥ 'ਚ ਰੱਖਿਆ ਹੋਇਆ। ਬਾਬਾ ਸਾਹਿਬ ਅੰਬੇਡਕਰ ਨੇ ਜਿਹੜੀ ਗੱਲ ਕਹੀ ਸੀ ਕਿ ਪੜ੍ਹੋ ਲਿਖੋ, ਉਹਦੇ ਰਾਹੀਂ ਜਿਹੜਾ ਅਸੀਂ ਪੜ੍ਹ ਲਿਖ ਕੇ ਐਸਪੀਡੀਐਮ ਬਣਾਉਣਾ ਸੀ, ਵੋਟਾਂ ਰਾਹੀਂ ਸੀਐਮ ਪੀਐਮ ਬਣਾਉਣਾ ਸੀ, ਸ਼ਾਇਦ ਅਸੀਂ ਥੋੜ੍ਹਾ ਪਿੱਛੇ ਹਟ ਗਏ। ਪਿੱਛੇ ਸਾਡੇ ਸਮਾਜ ਦੇ ਲੋਕਾਂ ਨੇ ਉਹਨਾਂ ਦੀ ਗੱਲ, ਆਪਣੇ ਮਹਾਂਪੁਰਸ਼ਾਂ ਦੀ ਗੱਲ ਨਹੀਂ ਸਮਝ ਸਕੇ, ਇਸ ਕਰਕੇ ਇਕੱਠੇ ਨਹੀਂ ਹੋ ਸਕੇ। ਅੱਜ ਜਿਹਦੇ ਕਾਰਨ ਅੱਜ ਇੱਥੇ ਨਗਰ ਨਿਗਮ ਦਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਪਿੰਡ ਜਿਹੜਾ ਵਾਰਡਾਂ ਦੇ ਵਿੱਚ ਵੀ ਚਲੇ ਜਾਓ ਤਾਂ ਉੱਥੇ ਉੱਥੇ ਦੇ ਕੌਂਸਲਰ ਉਹਨਾਂ ਨੇ ਆਪਣੇ ਹਿਸਾਬ ਨਾਲ ਲੰਬੜਦਾਰ ਰੱਖ ਲਿਆ, ਉਹਨਾਂ ਨੇ ਜਿਹੜੇ ਉੱਥੇ ਦੇ ਇੱਕ ਸੈਨੀਟਰੀ ਇੰਸਪੈਕਟਰ ਆਪਣੇ ਹਿਸਾਬ ਨਾਲ ਰੱਖ ਲਿਆ। ਮਤਲਬ ਨਗਰ ਨਿਗਮ ਦੇ ਵਿੱਚ ਪੜ੍ਹਾਈ ਲਿਖਾਈ ਤੇ ਉਹਨਾਂ ਦਾ ਜਿਹੜੀ ਕਾਬਲੀਅਤ ਆ, ਉਹਦੀ ਲੋੜ ਨਹੀਂ। ਅੱਜ ਮੈਂ ਤਾਂ ਇਹ ਸਮਝਦਾ, ਪਹਿਲੀ ਵਾਰ ਨਿੱਜੀਕਰਨ ਜਿਹੜਾ ਕਰ ਰਹੇ ਨੇ, ਇਹਦੇ ਵਾਸਤੇ ਮੇਰੇ ਸਮਾਜ ਦੇ ਲੋਕਾਂ ਨੂੰ, ਮੈਂ ਆਪਣੇ ਵਾਲਮੀਕੀ ਸਮਾਜ ਦੇ ਵਿੱਚ ਜਿਹੜਾ ਰਵਿਦਾਸੀਆ ਭਾਈਚਾਰਾ, ਮੈਂ ਖਾਸ ਕਰਕੇ ਇਹਨਾਂ ਨੂੰ ਕਹਿਣਾ ਕਿ ਤੁਸੀਂ ਇੱਕ ਦਿਨ ਪੂਰੇ ਪੂਰੇ ਜਿਹੜਾ ਕੂੜਾ ਚੱਕਣਾ ਛੱਡ ਦਿਓ, ਝਾੜੂ ਲਾਉਣਾ ਛੱਡ ਦਿਓ, ਇਹਨਾਂ ਨੂੰ ਅਕਲ ਆ ਜੂਗੀ। ਜਿਸ ਤਰ੍ਹਾਂ ਦੇਸ਼ ਦੀ ਰੱਖਿਆ ਸਮਾਜ ਸੈਨਿਕ ਕਰਦਾ, ਅੱਜ ਤੁਹਾਡਾ ਜਿਹੜੇ ਵਾਕਈ ਏਰੀਏ ਦਾ, ਤੁਹਾਡੇ ਘਰਾਂ ਦੀ, ਤੁਹਾਡੇ ਮੁਹੱਲਿਆਂ ਦੀ ਜਿਹੜਾ ਸਫਾਈ ਸੈਨਿਕ ਹੈ, ਮੈਂ ਜਿਹੜਾ ਸਮਾਜ ਸਫਾਈ ਸੇਵਕ ਨਹੀਂ ਕਹਿੰਦਾ, ਮੈਂ ਸਫਾਈ ਸੈਨਿਕ ਕਹਿੰਦਾ, ਉਹਨਾਂ ਸੈਨਿਕਾਂ ਦੀ ਬਦੌਲਤ ਤੁਹਾਡੇ ਘਰਾਂ ਦੀ, ਤੁਹਾਡੇ ਬੱਚੇ ਸੇਫ ਨੇ, ਤੁਹਾਡਾ ਪਰਿਵਾਰ ਸੇਫ ਹੈ। ਤੁਸੀਂ ਘੱਟੋ ਘੱਟ ਜਿਹੜਾ ਕਿਤੇ ਨਾ ਕਿਤੇ ਜਿਹੜਾ ਤੁਸੀਂ ਜਾ ਰਹੇ ਹੋ, ਤੁਸੀਂ ਚੰਗੇ ਕੱਪੜੇ ਪਾ ਰਹੇ ਹੋ, ਤੁਹਾਨੂੰ ਜੇ ਬਿਮਾਰੀਆਂ ਤੋਂ ਬਚਾ ਰਿਹਾ ਤਾਂ ਇਹ ਲੋਕ ਬਚਾ ਰਹੇ ਨੇ। ਤੇ ਜੇ ਦੂਜੀ ਗੱਲ ਇਹ ਆ ਕਿ ਜੇ ਜਿਹੜਾ ਧੌਣ ਦਾ ਆ ਦੇਖਿਆ ਜਾਤੀਵਾਦੀ ਅਹੰਕਾਰੀ ਜਿਹੜਾ ਅਫਸਰ ਆ ਜਗਦੇਵ ਸਿੰਘ ਸੇਖੋਂ, ਇਹ ਸੇਖੋਂ ਨੇ ਜਿਹੜੀ ਸ਼ਬਦਾਵਲੀ ਵਰਤੀ ਆ, ਇਹਦੇ ਲਈ ਤਾਂ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਕਹਿਣਾ ਕਿ ਤੁਸੀਂ ਪਾਰਟੀਬਾਜ਼ੀ ਤੋਂ ਉੱਪਰ ਹੋ ਕੇ, ਆਪਣੀ ਆਪਣੀ ਚੌਧਰਬਾਜ਼ ਤੋਂ ਉੱਪਰ ਹੋ ਕੇ, ਤੁਸੀਂ ਆਪਣੇ ਆਪਣੇ ਸੰਗਠਨਾਂ ਤੋਂ ਉੱਪਰ ਹੋ ਕਰਕੇ ਆਪਣੇ ਸਮਾਜ ਨੂੰ ਇਕੱਠਾ ਕਰ, ਆਪਣੇ ਸਮਾਜ ਦੇ ਲਈ ਆਓ ਖੜੇ ਹੋ ਕੇ। ਔਰ ਬਹੁਜਨ ਸਮਾਜ ਪਾਰਟੀ ਦਾ ਜਿਹੜੇ ਇਹ ਜੁਝਾਰੂ ਲੋਕ ਨੇ, ਬਹੁਜਨ ਸਮਾਜ ਪਾਰਟੀ ਦੇ ਇਮਾਨਦਾਰ ਔਰ ਕ੍ਰਾਂਤੀਕਾਰੀ ਸਾਥੀ, ਇਸ ਤੁਹਾਡੀ ਇੱਜ਼ਤ ਨੂੰ ਲੈ ਕੇ, ਤੁਹਾਡੇ ਸਮਾਜ ਦੀ ਇੱਜ਼ਤ ਜਿਹੜਾ ਤੁਹਾਡਾ ਕਿਤੇ ਨਾ ਕਿਤੇ ਇਹ ਸਾਰਾ ਕੁਝ ਲੈ ਕੇ ਤੁਹਾਡੀ ਇੱਜ਼ਤ ਬਚਾਉਣ ਦੇ ਖਾਤਰ ਬਾਹਰ ਆ ਰਹੇ ਨੇ, ਤੁਸੀਂ ਉਹਨਾਂ ਦੀ ਗੱਲ ਕਰੋ ਔਰ ਉਹਨਾਂ ਦੇ ਨਾਲ ਇਕੱਠੇ ਹੋ ਕੇ ਆਪਣੀ ਲੜਾਈ ਲੜੋ, ਜਿਹਦੇ ਨਾਲ ਤੁਹਾਡਾ ਮਾਨ ਸਨਮਾਨ ਬਚ ਸਕੇ। ਨਹੀਂ ਤਾਂ ਫਿਰ ਤੁਹਾਡਾ ਝਾੜੂ ਤੇ ਕੁੱਜਾ ਫਿਰ ਆਉਣ ਵਾਲਾ ਵਾ। ਜੇ ਤੁਸੀਂ ਅੱਜ ਨਾ ਬੋਲੇ ਤਾਂ ਤੁਹਾਡੀ ਆਉਣ ਵਾਲੀ ਪੀੜ੍ਹੀ ਤੁਹਾਨੂੰ ਧਿੱਕਾਰੂਗੀ ਕਿ ਤੁਹਾਨੂੰ ਮੌਕਾ ਮਿਲਿਆ ਸੀ, ਬਾਬਾ ਸਾਹਿਬ ਦੇ ਬਦੌਲਤ ਸਾਹਿਬ ਕਾਂਸ਼ੀ ਰਾਮ ਨੇ ਤੁਹਾਨੂੰ ਮੌਕਾ ਦਿੱਤਾ ਸੀ ਔਰ ਬਹੁਜਨ ਸਮਾਜ ਪਾਰਟੀ ਤੁਹਾਡੀ ਹਰ ਪਲੇਟਫਾਰਮ ਤੇ ਲੜਾਈ ਲੜ ਰਹੀ ਸੀ। ਤੁਸੀਂ ਉਸ ਪਲੇਟਫਾਰਮ ਤੇ ਇਕੱਠੇ ਨਹੀਂ ਹੋਏ, ਉਹਨਾਂ ਦੀ ਗੱਲ ਨਹੀਂ ਮੰਨੀ ਔਰ ਬਹੁਜਨ ਸਮਾਜ ਪਾਰਟੀ ਦੇ ਨਾਲ ਤੁਸੀਂ ਖੜੇ ਹੋ ਜਾਂਦੇ ਤਾਂ ਸ਼ਾਇਦ ਤੁਹਾਡੀ ਇੱਜ਼ਤ ਬਚ ਜਾਣੀ ਸੀ, ਤੁਹਾਡੀ ਰੋਟੀ ਦਾ, ਤੁਹਾਡਾ ਸਿਹਤ ਦਾ, ਹਰ ਥਾਂ ਦੀ ਤੁਹਾਡੀ ਵਿਵਸਥਾ ਹੋ ਜਾਣੀ ਸੀ। ਇਸ ਕਰਕੇ ਅਸੀਂ ਅੰਬੇਡਕਰ ਨਵਯੁਵਕ ਦਲ ਅੱਜ ਬਹੁਜਨ ਸਮਾਜ ਪਾਰਟੀ ਦੇ ਹਰ ਉਸ ਸੰਘਰਸ਼ ਦੇ ਵਿੱਚ ਸ਼ਾਮਿਲ ਹੋਣ ਦੀ ਇਹਨੂੰ ਵਿਸ਼ਵਾਸ ਦਿਵਾ ਰਹੀ ਹੈ। ਅੰਬੇਡਕਰ ਨਵਯੁਵਕ ਦਲ ਦੇ ਹਰ ਸਾਥੀ ਇੱਥੇ ਵਿਸ਼ਵਾਸ ਦਿਵਾਉਣ ਆਏ ਆ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਤਨਦੇਹੀ ਦੇ ਨਾਲ, ਤਨ ਮਨ ਧਨ ਦੇ ਨਾਲ ਅਸੀਂ ਤੁਹਾਡੇ ਨਾਲ ਖੜਾਂਗੇ ਔਰ ਆਪਣੇ ਸਮਾਜ ਦਾ ਜਿਹੜਾ ਹੱਕ ਹਿੱਸਾ ਵਾ, ਤੁਹਾਡੇ ਰਾਹੀਂ ਅਸੀਂ ਲੈਣ ਦੀ ਤਿਆਰੀ 'ਚ ਬੈਠੇ ਹਾਂ।
ਪ੍ਰਗਟ ਬਿਲਗਾ, ਇੰਚਾਰਜ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਦਿਹਾਤੀ। ਅੱਜ ਜਿਹੜਾ ਨਿੱਜੀਕਰਨ ਦੇ ਖਿਲਾਫ ਨਗਰ ਨਿਗਮ ਦੇ ਪ੍ਰਸ਼ਾਸਨ ਦੀ ਧੱਕੇਸ਼ਾਹੀ ਦੇ ਖਿਲਾਫ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਇਹ ਜਿਹੜਾ ਭ੍ਰਿਸ਼ਟ ਸਰਕਾਰ ਆ, ਇਹ ਗਰੀਬਾਂ ਦੇ ਬੱਚਿਆਂ ਨੂੰ ਬੇਰੁਜ਼ਗਾਰ ਕਰਨ ਲਈ ਨਿੱਜੀਕਰਨ ਦੀ ਪਾਲਿਸੀ ਲੈ ਕੇ ਆਈ ਆ। 78 ਸਾਲ ਆਜ਼ਾਦੀ ਦੇ, ਭੁੱਖ ਨੰਗ ਬਰਬਾਦੀ ਦੇ ਇਸ ਦੇਸ਼ ਦੇ ਅੰਦਰ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਇਹਨਾਂ ਸਰਕਾਰਾਂ ਨੇ ਦੇਸ਼ ਦੇ ਅੰਦਰ ਨਿੱਜੀਕਰਨ ਪਾਲਿਸੀ ਜਿਹੜੀ ਲਿਆ ਕੇ ਆਂਦੀ, ਸਾਡੇ ਦੇਸ਼ ਦੇ ਬੱਚੇ ਬੇਰੁਜ਼ਗਾਰ ਹੋਣ ਕਰਕੇ ਕੁਛ ਨਸ਼ੇ ਔਰ ਕੁਛ ਵਿਦੇਸ਼ਾਂ 'ਚ ਜਾ ਕੇ ਆਪਣੀ ਜ਼ਿੰਦਗੀ ਦਾ ਜਿਹੜਾ ਸਮਾਂ ਬਤੀਤ ਕਰਨ ਲਈ ਇਸ ਦੇਸ਼ ਦੀਆਂ ਸਰਕਾਰਾਂ ਨੂੰ ਕੋਸਦੀਆਂ। ਅੱਜ ਅਸੀਂ ਇਹਨਾਂ ਸਰਕਾਰਾਂ ਦੇ ਖਿਲਾਫ ਵੱਡਾ ਅੰਦੋਲਨ ਲੈ ਕੇ ਦੇਸ਼ ਦੇ ਅੰਦਰ ਬਹੁਜਨ ਸਮਾਜ ਪਾਰਟੀ ਇਹਨਾਂ ਗਰੀਬ ਮਿਹਨਤਕਸ਼ ਲੋਕਾਂ ਦੀ ਸਰਕਾਰ ਨੂੰ ਲਿਆ ਕੇ, ਦੇਸ਼ ਦੇ ਅੰਦਰ ਭਾਈਚਾਰੇ ਦਾ ਰਾਜ ਲਿਆ ਕੇ, ਇੱਥੇ ਸਾਰੇ ਹੀ ਮਹਿਕਮਿਆਂ ਨੂੰ ਸਰਕਾਰੀ ਵਿਭਾਗ ਬਣਾ ਕੇ ਇਸ ਦੇਸ਼ ਦੇ ਅੰਦਰ ਰੋਜੀ ਰੋਟੀ ਦਾ ਪ੍ਰਬੰਧ ਕਰੇਗੀ। ਸੋ ਮੈਂ ਪੂਰੇ ਲੋਕਾਂ ਨੂੰ ਬੇਨਤੀ ਕਰਦਾ, ਆਓ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ 'ਚ ਕੰਮ ਕਰੀਏ, ਬਹੁਜਨ ਸਮਾਜ ਪਾਰਟੀ ਸਰਕਾਰ ਲੈ ਕੇ ਆਈਏ। ਤੁਸੀਂ ਹੁਣ ਤੱਕ ਦੀਆਂ ਸਰਕਾਰਾਂ ਦੇਖੀਆਂ ਜਿਨ੍ਹਾਂ ਨੇ ਤੁਹਾਡੇ ਤੇ ਅਤਿਆਚਾਰ, ਭੈ ਔਰ ਡਰ ਦਾ ਮਾਹੌਲ, ਬੇਰੁਜ਼ਗਾਰੀ ਨੂੰ ਸੱਦਾ ਦਿੱਤਾ। ਇਸ ਕਰਕੇ ਮੈਂ ਕਹੂੰਗਾ ਬਹੁਜਨ ਸਮਾਜ ਪਾਰਟੀ ਨੂੰ ਲੈ ਕੇ ਆਈਏ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਅੱਜ ਬਹੁਜਨ ਸਮਾਜ ਪਾਰਟੀ ਲੁਧਿਆਣਾ ਵੱਲੋਂ ਪਿਛਲੇ ਦਿਨ ਕਾਰਪੋਰੇਸ਼ਨ 'ਚ ਜੋ ਜਾਤੀ ਬੇਸ ਤੇ ਮੁਲਾਜ਼ਮਾਂ ਨਾਲ ਲੁੱਟ ਖਸੁੱਟ ਹੋ ਰਹੀ ਹੈ ਔਰ ਪੰਜਾਬ ਸਰਕਾਰ ਦੇ ਨਏ ਇਸ਼ਾਰੇ ਤੇ ਨਿੱਜੀਕਰਨ ਨੂੰ ਵਧਾਵਾ ਦਿੱਤਾ ਜਾ ਰਿਹਾ ਹੈ। ਅੱਜ ਬਹੁਜਨ ਸਮਾਜ ਪਾਰਟੀ ਦੀ ਲੁਧਿਆਣਾ ਇਕਾਈ ਵੱਲੋਂ ਜਿਹੜੇ ਸਹਾਇਕ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਜੀ, ਪਿਛਲੇ ਦਿਨੀਂ ਉਹਨਾਂ ਨੇ ਆਪਣੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨਾਲ ਬਦਸਲੂਕੀ ਕੀਤੀ ਹੈ, ਜਾਤੀ ਦੇ ਆਧਾਰ ਤੇ ਉਹਨਾਂ ਦਾ ਜਿਹੜਾ ਅਪਮਾਨ ਕੀਤਾ ਹੈ, ਅਜਿਹੇ ਅਦਾਰੇ 'ਚ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਵਿੱਚ ਜਿਹੜੀ ਹੈ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਮੁਹਿੰਮ ਦੇ ਤਹਿਤ ਇਹ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਸਹਾਇਕ ਕਮਿਸ਼ਨਰ ਦੇ ਖਿਲਾਫ, ਉਹਦੀ ਜਾਤੀ ਸੋਚ ਦੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ, ਜੋ ਧੱਕੇਸ਼ਾਹੀ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਹੈ, ਇਹਦੇ ਰਾਹੀਂ ਜਿਹੜਾ ਅੱਜ ਡੀਸੀ ਰਾਹੀਂ ਜਿਹੜਾ ਇਹ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਪਿਛਲੇ ਸਮੇਂ 'ਚ ਜੋ ਕਾਰਪੋਰੇਸ਼ਨ ਲੁੱਟ ਖਸੁੱਟ ਹੋ ਰਹੀ ਹੈ, ਨਿੱਜੀਕਰਨ ਨੂੰ ਵਧਾਵਾ ਦਿੱਤਾ ਜਾ ਰਿਹਾ ਹੈ। ਜਿਹੜੇ ਕਾਂਗਰਸ, ਬੀਜੇਪੀ ਜਾਂ ਆਮ ਪਾਰਟੀ ਦੇ ਕੌਂਸਲਰ ਨੇ, ਉਹ ਆਪਣੇ ਤੌਰ ਤੇ ਗੱਡੀਆਂ ਖਰੀਦ ਕੇ ਜਿਹੜਾ ਕੂੜਾ ਚੱਕਣ ਦਾ ਵੀ ਠੇਕਾ ਆਪਣੇ ਤੇ ਲੈ ਰਹੇ ਨੇ। ਉਹ ਜਿਹੜਾ ਗਰੀਬ ਮੁਲਾਜ਼ਮਾਂ ਨਾਲ, ਖਾਸ ਕਰ ਜਿਹੜੇ ਸਾਡੇ ਬਾਲਮੀਕ ਭਾਈਚਾਰੇ ਨੇ, ਉਹਨਾਂ ਦੀਆਂ ਆਰਥਿਕ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਔਰ ਉਹਨਾਂ ਤੋਂ ਕਾਰਪੋਰੇਸ਼ਨ ਸਾਡੇ ਸਾਥੀਆਂ ਤੋਂ ਪਤਾ ਲੱਗਿਆ ਕਿ ਜਿਹੜਾ ਇਹ ਜਜ਼ੀਆ ਜਿਹੜਾ ਮਹੀਨਾ ਉਹਨਾਂ ਤੋਂ ਟੈਕਸ ਵੀ ਵਸੂਲਿਆ ਜਾ ਰਿਹਾ ਹੈ। ਅਜਿਹੀ ਪ੍ਰਵਿਰਤੀ ਦੇ ਖਿਲਾਫ ਬਹੁਜਨ ਸਮਾਜ ਪਾਰਟੀ ਡਟ ਕੇ ਖਿਲਾਫ ਖੜੀ ਹੈ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਹੈ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਹੜਾ ਮੁਲਾਜ਼ਮਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਧੰਨਵਾਦ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। Desh Duniya ਚੈਨਲ ਦਾ ਆਪ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਅੱਜ ਮਿਊਨਸੀਪਲ ਕਾਰਪੋਰੇਸ਼ਨ ਏ ਜ਼ੋਨ ਤੇ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਔਰ ਜਿਹੜੇ ਸਾਡੇ ਮਜ਼ਦੂਰ ਤਬਕੇ ਦੇ ਲੋਕ ਨੇ, ਸਫਾਈ ਉਹ ਗਰੀਬਾਂ ਗੁਰਬਿਆਂ ਨੂੰ ਮਾਰਨ ਵਾਲੀ ਜਿਹੜੀ ਇਹ ਸਰਕਾਰ ਜਿਹੜੀ ਹੈਗੀ ਆ, ਉਹਦੇ ਖਿਲਾਫ ਬਹੁਜਨ ਸਮਾਜ ਪਾਰਟੀ ਅੱਜ ਕਾਰਪੋਰੇਸ਼ਨ ਦੇ ਵਿੱਚ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਨਸ਼ਿਆਂ ਦਾ ਦਰਿਆ ਪੰਜਾਬ ਦੇ ਅੰਦਰ ਵਹਿ ਰਿਹਾ, ਇਹਨਾਂ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਔਰ ਇਸ ਤਰ੍ਹਾਂ ਦੇ ਜਿਹੜੇ ਪ੍ਰਾਈਵੇਟੇਸ਼ਨ ਹੋ ਰਹੇ ਨੇ, ਉਹਨਾਂ ਪ੍ਰਾਈਵੇਟੇਸ਼ਨ ਨੂੰ ਖਤਮ ਕਰਨ ਵਾਸਤੇ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਕਾਰਪੋਰੇਸ਼ਨ ਲੁਧਿਆਣਾ ਵਿੱਚ ਵੱਡੇ ਲੈਵਲ ਤੇ ਜਿਹੜਾ ਹੈਗਾ ਧਰਨਾ ਲਗਾਇਆ ਜਾ ਰਿਹਾ। ਔਰ ਇਸ ਧਰਨੇ ਦੇ ਵਿੱਚ ਸਾਡੇ ਸੂਬੇ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹ ਵੀ ਪਹੁੰਚ ਰਹੇ ਨੇ। ਤੋ ਇਹ ਧਰਨਾ ਜਿਹੜਾ ਹੈਗਾ, ਇਹ ਗਰੀਬਾਂ ਦੇ ਔਰ ਸਫਾਈ ਕਰਮਚਾਰੀਆਂ ਦੇ ਹੱਕਾਂ ਦੇ ਲੜਾਈ ਲੜ ਰਿਹਾ ਜੀ।
ਅੱਜ ਅਸੀਂ ਬਹੁਜਨ ਸਮਾਜ ਪਾਰਟੀ ਲੁਧਿਆਣਾ ਦੀ ਲੀਡਰਸ਼ਿਪ